ਸਾਹਮਣੇ ਹੈ ਸਰ ਕੀ ਮੰਨ ਲੀਏ ਤੁਸੀਂ ਪਕੜਾਉਗੇ ਇਹ ਮਾਨਯੋਗ ਐਸਐਸਪੀ ਫੀਲਕੋਡ ਡਾਕਟਰ ਪੱਗਿਆ ਜੰਦੀ ਦੇ ਨਾਮ ਇਹ ਇਟ ਮਾੜੇ ਇਨਸਟ੍ਰਕਸ਼ਨ ਆਫ ਸਾਡੇ ਲਗਾਤਾਰ ਨੂੰ ਨੇਮ ਚੱਲਦੀ ਰਹਿੰਦੀ ਹੈ ਤੇ ਸਾਡੇ ਇੱਕ 7125 ਨੂੰ ਮਕਦਮਾ ਨੰਬਰ ਦੋ ਰਜਿਸਟਰ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਕਲਦੀਪ ਕੁਮਾਰ ਜਿਹੜਾ ਕੋਈ 33 ਸਾਲ ਦਾ ਸੀਗਾ ਇਹਦਾ ਉੱਥੇ ਮਟਰ ਹੋ ਗਿਆ ਸੀਗਾ ਤੇ ਇਸ ਦੇ ਪ੍ਰਾਣ ਦੇ ਸਬੰਧ ਵਿੱਚ ਦੱਸਿਆ ਸੀ ਕਿ ਜੇ ਇਸ ਨੂੰ ਜਿਹੜੇ ਮਾਰਨ ਵਾਲੇ ਕੁਲਵੰਤ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ ਇਹ ਇਸ ਦੇ ਪਹਿਲਾਂ ਤੇ ਮਿੱਤਰ ਰਹੇ ਨੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਕ ਦੀ ਭਾਈਪ ਸੀ ਉਹਦੇ ਨਾਲ ਇਹਨਾਂ ਦਾ ਸੰਬੰਧ ਹੋ ਗਿਆ ਸੀ ਤੇ ਉਸ ਸੰਬੰਧ ਵਿੱਚ ਇਹਨਾਂ ਦੀ ਆਪਸ ਵਿੱਚ ਉੱਥੇ ਤਕਰਾਰ ਹੋ ਗਈ ਜਿਸ ਦੇ ਉੱਤੇ ਮੌਕੇ ਤੇ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਹੀ ਕੱਢ ਦਵਾ ਦਿੱਤਾ ਕਿਸ ਤਰ੍ਹਾਂ ਮਾਰਨ ਕੀਤਾ ਪਰ ਮੈਂ ਖੁਦ ਨਾਲ ਹੀ ਨਹੀਂ ਮਿਸਤਰੀ ਇਹ ਤੇਜ ਹਥਿਆਰ ਵਰਤਿਆ ਗਿਆ ਇਹਨਾਂ ਤੇ ਸਿੱਧਾ ਸੱਟ ਲਾਇਆ ਵਾਰ ਕੀਤਾ ਤੇ ਜਿਸ ਤੋਂ ਤੋਂ ਇਹ ਮੌਕੇ ਤੇ ਪੰਜ ਪੰਜ ਚ ਕੰਮ ਜਮ ਵਗੇ ਸੀਗੇ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹ ਮਾਝੋ ਕੋਰਟ ਵਿੱਚ ਪੇਸ਼ ਕੀਤਾ ਜਿਸ ਦੇ ਵਿੱਚ ਇਹਨਾਂ ਰਿਮਾਂਡ ਤੇ ਜਿਹੜਾ ਇਹਦੇ ਸਾਹਮਣੇ ਆਇਆ ਜਿਹੜੀ ਹੁਣ ਤੱਕ ਜਿਹੜੀ ਪੁਛੇ ਸਾਹਮਣੇ ਆਇਆ ਜੀ ਜਿਸ ਦੀ ਮ੍ਰਿਤਕ ਵੀ ਪਤਨੀ ਦੇ ਇਹਨਾਂ ਨਾਲ ਇਸ ਬੰਸੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਦੂਸਰ ਉਸ ਨੂੰ ਮਾਰ ਦਿੱਤਾ ਪਹਿਲਾਂ ਵੀ ਕੋਈ ਕੰਪਲੇਟ ਵਗੈਰਾ ਕੀਤੀ ਹੋਈ ਨਹੀਂ ਨਹੀਂ ਇਸ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕੰਪਲੇਟ ਨਹੀਂ ਆਈ ਸੀ ਕੋਈ ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਸੀ ਇਹਨਾਂ ਨੇ ਮੌਕੇ ਤੇ ਅਨਜਾਮ ਦੇ ਤਵਾਦਤ ਨੂੰ ਜੀਦਾ ਮੰਨ ਰਿਹਾ ਹੈ ਪ੍ਰੋਫਾਈਲ ਕੀ ਸਭ ਇਹ ਇੱਕ ਇੱਕ ਉੱਥੇ ਜਾਰੀ ਤੇ ਪੇ ਕਰਦਾ ਸੀ ਜਿਹੜਾ ਲੋਕ ਆਪਾਂ ਕਹਿ ਦਿੰਦੇ ਆ ਵੀ ਮਜਬੂਰ ਸੀ ਅਗਲਾ ਪ੍ਰੋਜੈਕਟ ਸਰਕਾਰ ਹੁਣ ਅੱਜ ਇਹਨੂੰ ਮਾਜੂ ਕੋਡ ਵਿੱਚ ਪੇਸ਼ ਕੀਤਾ ਹੈ ਤੇ ਹੁਣ ਇਹਨਾਂ ਦਰਮਾਢ ਲਵਾਗੇ ਤੇ ਹੋਰ ਜਿਹੜੀ ਕੁਝ ਕੁਛ ਕਰਾਂਗੇ ਜਿਹੜਾ ਇਹਨਾਂ ਵਰਤੇ ਹੋਏ ਸਾਰਾ ਉਹ ਪ੍ਰਮਾਣਿਤ ਕਰਾਂਗੇ ਜਿਹੜਾ ਇਹਨਾਂ ਬੰਦਾ 21 ਸ਼ਾਮਲ ਸੀ ਇਹ ਇਹਨਾਂ ਤਿੰਨਾਂ ਜਣੇ ਦੇ ਪੱਤਾ ਰਜਿਸਟਰ ਹੋਇਆ ਸੀ ਜਲਾਨੀ ਨਹੀਂ ਆਹ ਨਹੀਂ ਉਸਦੀ ਜਿਹੜਾ ਮਰੀ ਤੇ ਕੋਈ ਆਉਂਦੀ ਘਰ ਵਾਲੀ ਤੇ ਵੀ